ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ ਸਵਾਗਤ ਹੈ। ਉਮੀਦ ਹੈ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਲੋ ਜੀ, ਅੱਜ ਆਪਾਂ ਲੱਗ ਰਹੇ ਹਾਂ ਜੀਰੀ ਵੱਢਣ। ਟਰਾਲੀ ਵੀ ਪਾ ਲਈ ਤੇ ਲੀਹਾ ਜਿਹਾ ਵੀ ਕਰਨ ਲੱਗ ਰਹੇ ਨੇ ਅੱਗੇ ਤਿਆਰ ਕੰਬਾਈਨ ਆਉਣ ਵਾਸਤੇ। ਬਸ ਲਾ ਕੇ ਗੇਟ ਆਪਾਂ ਚੱਲਦੇ ਹਾਂ ਹੁਣ ਖੇਤ ਤੇ ਉੱਥੇ ਕਰਦੇ ਹਾਂ ਲੀਹਾ ਲੋਟ। ਬਾਕੀ ਦੇਖਿਓ ਅੱਗੇ ਵਲੌਗ ਨੂੰ, ਬੜਾ ਜ਼ਬਰਦਸਤ ਹੋਣਾ ਵਲੌਗ 'ਚ। ਚਲੋ ਜੀ, ਮਿਲਦੇ ਹਾਂ ਖੇਤ ਜਾ ਕੇ। ਹਾਂਜੀ, ਚੱਲ ਪਏ ਹੁਣ ਖੇਤ ਨੂੰ, ਹੁਣ ਜਾ ਕੇ ਮਿਲਦੇ ਹਾਂ ਖੇਤ। ਪਾ ਲੈ ਜੋੜਾ, ਹੁਣ ਜਾ ਕੇ ਮਿਲਦੇ ਹਾਂ ਖੇਤ। ਇੱਕ ਟਰਾਲੀ ਹਜੇ ਕਾਰਖਾਨੇ ਆ, ਉਹਦੀ ਮਾੜੀ ਉਹਦੀ ਵੀ ਹਵਾ ਚੈੱਕ ਕਰਨ ਲੱਗ ਰਹੇ ਨੇ। ਤੇ ਹਵਾ ਚੈੱਕ ਕਰਕੇ ਤੇ ਮਾੜੀ ਜਿਹੀ ਉਹ ਚੋਂ ਵੀ ਅੰਦਰੋਂ ਮਾਲ ਜਿਹਾ ਲਾਹੁਣਾ ਪਊਗਾ, ਥੋੜਾ ਗੁੱਲਾ ਅੜਦਾ ਉਹਦੇ ਵੀ। ਚਲੋ ਜੀ, ਹੁਣ ਮਿਲਦੇ ਹਾਂ ਜਾ ਕੇ ਖੇਤ। ਹਾਂਜੀ, ਪਹੁੰਚ ਗਏ ਖੇਤ ਤੇ ਉਹ ਵੱਢਣੀ ਆ ਜੀਰੀ। ਉਹ ਤੇ ਆਹ ਦਿਖ ਰਹੀ ਪੀਲੀ ਪੀਲੀ ਜੀ, ਇਹ ਜੀਰੀ ਵੱਢਣੀ ਆ। ਤੇ ਉਹ ਰਹੀ ਕੰਬਾਈਨ, ਪਰਲਾ ਲੀਹਾ ਹੈਗਾ ਮਾੜਾ ਜਿਹਾ ਖਰਾਬ ਆ, ਉੱਥੋਂ ਦੀ ਖਾਲਤੀ, ਉਹਨੂੰ 50 50 ਨਾਲ ਸੈੱਟ ਕਰਨ ਲੱਗ ਰਹੇ ਨੇ। ਤੇ ਇੱਕ ਮਾੜੀ ਜਿਹੀ ਤਾਰ ਆ ਰੱਖੀ ਆ ਵਿਚਾਲੇ ਪਹੀ ਤੇ, ਉਹਦੇ ਕਰਕੇ ਪਤਾ ਨਹੀਂ, ਮੈਨੂੰ ਲੱਗਦਾ ਉੱਥੇ ਗਾਹ ਜਿਹਾ ਪਾ ਰੱਖਿਆ 50 50 ਦਾ, ਪਤਾ ਨਹੀਂ ਕੀ ਕਰ ਰਹੇ ਨੇ। ਕੀ ਕਰ ਰਹੇ ਨੇ ਬਾਲੇ? ਇਹ ਉਹ ਤਾਰ ਜੀ ਨੀਵੇਂ ਜਿਵੇਂ ਆ ਨਹੀਂ ਹੈਗੀ, ਆਹ ਤਾਰ ਨੀਵੀਂ ਆ, ਐਵੇਂ ਉਹ ਉੱਥੇ ਨੀਵੇਂ ਚਲਾ ਰਹੇ ਨੇ। ਉਹ ਖੜਾ, ਚਲੋ, ਉਹ ਖੜਾ ਜੋਟਾ। ਤੇ ਦੇਖਦੇ ਆ ਵੱਢਣੀ ਇਹ 1509 ਬਾਸਮਤੀ। ਇਹ ਲੱਗੀ ਹੋਈ ਆ 20-25 ਕੁ ਡੇਟਾਂ 'ਚ ਲੱਗੀ ਹੋਈ ਆ ਇਹ। ਦੇਖਦੇ ਆ ਕੀ ਝਾੜ ਰਹਿੰਦਾ, ਦੱਸਾਂਗੇ ਕਿੰਨੀ ਟਰਾਲੀ ਭਰੀ ਕੀ ਆ, ਉਹ ਤਾਂ ਤੁਸੀਂ ਵਲੌਗ 'ਚ ਆਪੇ ਦੇਖ ਲਓਗੇ। ਤੇ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਦੇਖੋ ਅੱਗੇ। ਹਾਂਜੀ, ਕਰਤੀ ਵਢਾਈ ਸ਼ੁਰੂ ਤੇ ਪਾ ਲਿਆ ਕੰਬਾਈਨ ਨੇ ਕੱਟ, ਥੱਲੇ ਘੇਰੇ 'ਚ ਫਿਰਦੀ ਆ। ਆਪਾਂ ਲੈ ਕੇ ਆਏ ਹੁਣ ਥੱਲੇ ਚਾੜ੍ਹ ਕੇ ਟਰਾਲੀ ਨੂੰ, ਹੁਣ ਉਰੇ ਖੜਾਉਣੇ ਆ ਤੇ ਬਾਅਦ 'ਚ ਜਦੋਂ ਮਾਰੂ ਕੰਬਾਈਨ ਹਾਰਨ ਫਿਰ ਚੱਲਾਂਗੇ। ਚਲੋ ਦੇਖੋ, ਹੁਣ ਲਾ ਦਈਏ ਪਾਰਕਿੰਗ ਮੋਡ 'ਚ। ਦੇਖਦੇ ਆ ਹੁਣ ਕਦੋਂ ਮਾਰਦੀ ਆ ਕੰਬਾਈਨ ਹਾਰਨ। ਉਹ ਬਾਕੀ ਥੱਲੇ ਦਿਖ ਰਹੀ ਆ, ਉਹ ਚੱਲ ਰਹੀ ਆ, ਦੇਖੋ। ਚਲੋ ਦੇਖਿਓ ਅੱਗੇ ਵਲੌਗ ਨੂੰ। ਹਾਂਜੀ, ਪਾ ਤੇ ਦੋ ਟੈਂਕਰ ਤੇ ਦੇਖੋ ਝਾੜ ਹਜੇ ਪਤਾ ਤਾਂ ਲੱਗ ਨਹੀਂ ਰਿਹਾ ਕਿਵੇਂ ਆ। ਲੋਕ ਤਾਂ ਕਹੀ ਜਾਂਦੇ ਨੇ ਵੀ ਘੱਟ ਆ, ਘੱਟ ਆ। ਦੇਖੋ ਅੱਜ ਆਪਣੇ ਪਤਾ ਲੱਗੂ ਵੀ ਕਿਵੇਂ ਆ। ਦੋ ਕੁ ਟੈਂਕ ਪਾ ਤੇ।
ਦੇਖਦੇ ਨਾਲੇ ਗਿਣਦੇ ਆ ਇਹ 'ਚ ਕਿੰਨੇ ਟੈਂਕ ਪੈਂਦੇ ਨੇ ਟਰਾਲੀ 'ਚ। ਹਜੇ ਆ ਮਤਲਬ ਵੀ ਥੱਲੇ ਵਾਲੇ 5 ਕੁ ਕਿੱਲਿਆਂ ਚੋਂ ਲਾ ਲਓ ਹਜੇ ਪੰਜ, ਹਾਂ, 5 ਕਿੱਲਿਆਂ ਚੋਂ ਹਜੇ ਦੋ ਗੇੜੇ ਇਹਦੇ ਆਲੇ ਦੁਆਲੇ ਲਏ ਨੇ। ਉੱਪਰਲੇ 12 ਵਿੱਘੇ ਚੋਂ ਇੱਕ ਕੱਟ ਲੈ ਕੇ ਆਈ ਆ ਤੇ ਬਾਕੀ ਹੁਣ ਪਰਲੇ ਪਾਸੇ ਚੱਲ ਰਹੀ ਆ। ਠੀਕ ਲੱਗਦਾ ਝਾੜ, ਬਾਕੀ ਦੇਖੋ ਕੀ ਆਉਂਦਾ। ਪਾਲੀ ਹੋਣੀ ਫਿਰ ਰਹੇ ਨੇ ਪਿੱਛੇ ਕੰਬਾਈਨ ਦੇ। ਜੀਰੀ ਵੀ ਦੇਖ ਲਈ, ਕੋਈ ਚੌਲ ਵੀ ਨਹੀਂ ਟੁੱਟ ਰਿਹਾ, ਵਧੀਆ ਸਾਰਾ ਕੁਝ, ਨਾ ਦਾਣੇ ਮਾਰ ਰਹੀ ਆ। SMS ਵਾਲੀ ਕੰਬਾਈਨ ਆ ਇਹ। ਚਲੋ ਦੇਖੋ ਬਾਕੀ ਅੱਗੇ ਵਲੌਗ ਨੂੰ। ਕਦੇ ਬੱਦਲ ਜਿਹਾ ਆ ਜਾਂਦਾ, ਕਦੇ ਆ ਜਾਂਦੀ ਆ ਧੁੱਪ।
ਕਰ ਗਿਆ ਕੋਈ ਵਿੱਥਿਆ, ਕਰ ਗਿਆ ਕੋਈ ਵਿੱਥਿਆ, ਕੁੰਡਲੀ ਵਾਹ ਕੇ ਲੈ ਗਿਆ।
ਹਾਂਜੀ, ਚੱਲ ਪਏ ਖੇਤਾਂ ਤੋਂ ਤਾਂ। ਭਰ ਲੀਆਂ ਦੋ ਟਰਾਲੀਆਂ, ਇਹ ਮਾੜੀ ਹੋਣੀ ਆ। ਇੱਕ ਪਹਿਲਾਂ ਬਾਕੀ ਭਰ ਕੇ ਜਿਹੜੀ AC cabin ਵਾਲੀ ਤੀ। ਮੈਂ ਪਹਿਲਾਂ ਵਲੌਗ ਸ਼ੂਟ ਨਹੀਂ ਹੋਇਆ, ਵਿੱਚ ਜੇ ਮੀਂਹ ਆ ਗਿਆ ਸੀ, ਮਾੜਾ ਜਿਹਾ ਕੰਮ ਵਿੱਚ ਰੋਕਣਾ ਪੈ ਗਿਆ ਸੀ। ਤੇ ਵਧੀਆ ਦੇਖਿਓ, ਕੱਲ੍ਹ ਨੂੰ ਆਪਾਂ ਪਾਵਾਂਗੇ ਵਲੌਗ ਹੋਰ। ਤੇ ਅੱਜ ਫੇਰ ਤਾਂ ਮਲਚਰ ਵੀ ਸਾਰਾ ਕੰਮ ਨਿਬੇੜਤਾ, ਬਾਕੀ ਮੈਂ 1.5 ਕੁ ਕਿੱਲਾ ਵਾਂਗੂ ਰਹਿ ਗਿਆ, ਉਹ ਪਾਲੀ ਫੇਰਨ ਲੱਗ ਰਿਹਾ, ਪਹਿਲਾਂ ਆਪਾਂ ਫੇਰਨ ਲੱਗ ਰਹੇ ਤੇ। ਤੇ ਇਹਨੂੰ ਮਾੜੀ ਜਿਹੀ ਟੋਚਨ ਦੀ ਲੋੜ ਪੈ ਗਈ, ਕਿਉਂਕਿ ਫਿਰ 14 ਦੇ ਟਾਇਰ ਨੇ, ਜੇ 16 ਦੇ ਹੋਣ ਫਿਰ ਤਾਂ ਲੈ ਜਾਣ। ਮਾੜੀ ਜਿਹੀ ਗ੍ਰਿਪ ਘੱਟ ਮਾਰ ਰਹੀ ਸੀ, ਨਹੀਂ ਤਾਂ ਗੇਅਰ ਤਾਂ ਚੱਕੀ ਜਾ ਰਿਹਾ ਸੀ। ਪਹਿਲਾਂ ਟਾਪ ਲੋ ਫੜ ਲਿਆ ਸੀ, ਟਾਪ ਲੋ ਵਧੀਆ ਭਜਾਈ ਆਇਆ ਇੱਧਰ। ਜਦੋਂ ਲੀਹੇ ਤੇ ਚਾੜਨਾ ਤੇ ਉੱਥੇ ਗਿੱਲਾ ਸੀ, ਤਾਂ ਕਰਕੇ ਉੱਥੇ ਟੋਚਨ ਪਾਉਣਾ ਪੈ ਗਿਆ। ਬਾਕੀ ਦੇਖੋ ਆਪਣੇ ਵਲੌਗ ਨੂੰ। ਲਾ ਲੀਆਂ ਲਾਈਟਾਂ ਤੇ ਚੱਲ ਪਏ ਘਰ। ਨੇ ਦਿਖ ਰਹੀਆਂ ਹੋਣਗੀਆਂ ਮਾੜੀਆਂ ਮਾੜੀਆਂ ਹੀ ਆ, ਪਿੱਛੋਂ ਦਿਖਣਗੀਆਂ, ਸਮਾਰ ਕੇ ਦਿਖਦੀਆਂ ਨਹੀਂ ਗਿਆ। ਚਲੋ ਜੀ, ਐਂਡ ਕਰਦੇ ਹਾਂ ਹੁਣ ਵਲੌਗ ਦਾ, ਮਿਲਾਂਗੇ ਕਿਸੇ ਹੋਰ ਵਲੌਗ ਦੇ ਵਿੱਚ। ਕਰ ਲਓ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਕੀ ਕਹਿੰਦੇ ਨੇ, ਵੀਡੀਓ ਨੂੰ ਕਰ ਦਿਓ ਲਾਈਕ।